Kulhad Pizza couple Bharat ਛੱਡ ਕੇ UK ਸ਼ਿਫਟ ਹੋ ਗਿਆ। ਹੁਣ ਉਹਨਾਂ ਦੀ ਇੱਕ ਨਵੀਂ video ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਗੁਰੂ ਘਰ ਅੰਦਰ ਨਤਮਸਤਕ ਹੋ ਰਹੇ ਨੇ। ਦੱਸਦੇ ਕਿ ਕੁਝ ਦਿਨ ਪਹਿਲਾਂ ਹੀ ਉਹ ਇੰਡੀਆ ਛੱਡ ਕੇ ਜਿਹੜੇ UK ਸ਼ਿਫਟ ਹੋ ਗਿਆ। ਪੂਰਾ ਪਰਿਵਾਰ, ਉਹਨਾਂ ਦਾ ਇੱਕ ਬੱਚਾ ਜਿਹੜਾ ਦੋ ਸਾਲ ਦਾ ਹੀ ਦੱਸਿਆ ਜਾ ਰਿਹਾ ਹੈ, ਤੇ ਸਹਿਜ ਅਰੋੜਾ ਆਪਣੀ ਪਤਨੀ ਅਤੇ ਆਪਣੇ ਬੱਚੇ ਦੇ ਨਾਲ ਜੋ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
UK ਦੇ ਅੰਦਰ ਸ਼ਿਫਟ ਹੋ ਗਏ ਨੇ ਤੇ ਹੁਣ ਉਹਨਾਂ ਦੀ ਇੱਕ ਹੋਰ video ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਗੁਰੂ ਘਰ ਅੰਦਰ ਨਤਮਸਤਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਦੱਸਦੇ ਕਿ ਕੁੱਲੜ ਪੀਜ਼ੇ ਦੇ ਨਾਂ ਦੇ ਨਾਲ ਇਹ ਮਸ਼ਹੂਰ ਹੁੰਦਾ ਕਪਲ, ਤੇ ਹੁਣ ਕਿਹਾ ਜਾ ਰਿਹਾ ਹੈ ਕਿ ਇਹ ਪੂਰਾ ਪਰਿਵਾਰ ਜੋ UK ਸ਼ਿਫਟ ਹੋ ਗਿਆ ਹੈ। ਲਗਾਤਾਰ ਇਹਨਾਂ ਦੀਆਂ ਨਵੀਆਂ ਵੀਡੀਓਜ਼ ਤੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਇੱਕ ਹੋਰ video ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਗੁਰੂ ਘਰ ਅੰਦਰ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਇਸ ਦੌਰਾਨ ਸਹਿਜ ਅਰੋੜਾ ਗੱਲਬਾਤ ਕਰਦੇ ਹੋਏ ਵੀ ਨਜ਼ਰ ਆਏ ਨੇ। ਉਹਨਾਂ ਦੇ ਵੱਲੋਂ ਸ਼ੇਅਰ ਕੀਤਾ ਗਿਆ ਐਕਸਪੀਰੀਅੰਸ ਕਿ ਕਿਵੇਂ ਦਾ ਮਾਹੌਲ ਹੈ UK ਅੰਦਰ। ਦੱਸਦੇ ਕਿ ਕੁਝ ਦਿਨ ਪਹਿਲਾਂ ਹੀ ਉਹ ਆਪਣੇ ਪਰਿਵਾਰ ਸਮੇਤ UK ਸ਼ਿਫਟ ਹੋ ਗਏ ਨੇ, ਜਿਸ ਤੋਂ ਬਾਅਦ ਚਰਚਾਵਾਂ ਇੱਕ ਵਾਰ ਫਿਰ ਜਿਹੜੀਆਂ ਸ਼ੁਰੂ ਹੋ ਗਈਆਂ ਨੇ, ਸੁਰਖੀਆਂ ਬਟੋਰ ਰਹੇ ਨੇ ਇਹ ਕਪਲ। ਤਾਂ ਹੁਣ ਇੱਕ ਨਵੀਂ video ਸਾਹਮਣੇ ਆਈ ਹੈ, ਕੀ ਕੁਝ ਕਹਿ ਰਹੇ ਨੇ ਸਹਿਜ ਅਰੋੜਾ ਇਸ video ਦੇ ਵਿੱਚ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਤੇ UK ਦੇ ਵਿੱਚ ਆਪਣਾ ਹੈਗਾ ਅੱਜ ਪਹਿਲਾ ਦਿਨ। ਕੱਲ ਅਸੀਂ ਰਾਤੀ ਇੱਥੇ ਆਏ ਸੀਗੇ ਤੇ ਅੱਜ ਪਹਿਲਾ ਦਿਨ ਹੈ ਤੇ ਕਹਿੰਦੇ ਗੁਰੂ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਤੇ ਆਪਾਂ ਹੁਣ ਦਰਸ਼ਨ ਕਰਨ ਚੱਲੇ ਹਾਂ। ਸਾਊਥ ਹਾਲ ਗੁਰਦੁਆਰਾ ਸਾਹਿਬ ਹੈ ਤੇ ਵਾਰਿਸ ਨਾਲ ਤੁਸੀਂ ਪਹਿਲੇ ਮਿਲੋ। ਵਾਰਿਸ, ਰੂਪ,
ਹੈਲੋ ਕਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਵਾਰਿਸ, ਸਤਿ ਸ਼੍ਰੀ ਅਕਾਲ ਕਰੋ।
ਇਹ ਥੋੜਾ ਵੈਦਰ ਕਰਕੇ ਥੋੜਾ ਜਿਹਾ ਇਹਨੂੰ ਕੋਲਡ ਹੋ ਗਿਆ।
ਹੂੰ ਥੋੜਾ ਠੰਡ ਦਾ ਮੌਸਮ ਹੈ ਤੇ ਤਾਂ ਕਰਕੇ ਇਹਨੂੰ ਥੋੜੀ ਜਿਹੀ ਠੰਡ ਲੱਗ ਗਈ ਹੋਈ ਹੈ ਤੇ ਮੈਡੀਸਿਨਸ ਵਗੈਰਾ ਅਸੀਂ ਇਹਦੇ ਨਾਲ ਲੈ ਕੇ ਆਏ ਸੀਗੇ। ਤਾਂ ਆਪਾਂ ਗੁਰੂ ਘਰ ਆ ਚੁੱਕੇ ਹਾਂ। ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇਹ ਗੁਰੂ ਘਰ ਦੀ ਪਾਰਕਿੰਗ ਹੈ ਤੇ ਸਾਰੀਆਂ ਗੱਡੀਆਂ ਫੁੱਲ ਹੈ, ਮਤਲਬ ਇੰਨੀ ਸੰਗਤ ਹੋਏਗੀ ਅੰਦਰ?
ਜੀ। ਜੀ ਬਿਲਕੁਲ।
ਅੱਛਾ ਜੀ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ,
ਸਾਊਥ ਹਾਲ।
South ਹਾਲ U K.
ਇਹਦੇ ਨਾਲ ਹੀ ਟ੍ਰੇਨ ਸਟੇਸ਼ਨ ਆ, ਉੱਥੇ ਪੰਜਾਬੀ ਦੇ ਵਿੱਚ ਲਿਖਿਆ ਹੈ ਸਾਊਥ ਹਾਲ।
ਅੱਛਾ,
ਉਹ ਟ੍ਰੇਨ ਸਟੇਸ਼ਨ ਦਾ ਹੀ ਹੈ ਹਿੱਸਾ ਹੈ।
ਓਕੇ।
ਸਭ ਗੁਣ ਤੇਰੇ, ਤਨ ਮਨ ਤੇਰਾ, ਸਭ ਗੁਣ ਤੇਰੇ। ਖਮੀਏ ਮੰਝਾ ਸਭ ਗੁਣ ਤੇਰੇ, ਤਨ ਮਨ ਤੇਰਾ, ਸਭ ਗੁਣ ਤੇਰੇ। ਖਮੀਏ ਮੰਝਾ।
ਜੀਉ ਬੁੱਲੀਆਂ ਹੋਈਆਂ ਸੰਗਤਾਂ ਦੀਆਂ।